ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੀਆਂ ਜਾਤ ਵਾਲੀਆਂ, ਚੰਗੇ ਰਿਕਾਰਡ ਵਾਲੀਆਂ ਗੱਭਣ ਵੱਛੀਆਂ ਵਿਖਾਉਣੀਆਂ। ਇਹਨਾਂ ਦੇ ਵਿੱਚੋਂ ਲਗਭਗ ਸਾਰੀਆਂ ਦੰਦਾਂ 'ਚ ਹੀ ਹੈ, ਕੋਈ ਜਵਾਨ ਨਹੀਂ, ਸਾਰੀਆਂ ਦੰਦਾਂ 'ਚ ਹੈ। ਦੋ ਦਾ ਕਨਫਰਮ ਗੱਭਣ ਚੈੱਕ ਪਾਸ ਹੈ। ਮੁੱਲ ਜਮਾ ਜਾਇਜ਼ ਹੀ ਹੋਣਗੇ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ,
ਨਾਂ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ ਜੀ।
9814441685।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਬਾਈ।
ਹਾਂਜੀ।
ਕਿੰਨੇ ਚਿਰ ਦੀ ਗੱਭਣ ਆ?
ਇਹ ਵੀਰੇ 3 ਮਹੀਨੇ ਤੇ 10 ਦਿਨ ਦੀ ਗੱਭਣ ਹੈ ਦਿਨਾਂ ਦੀ।
ਚੈੱਕ ਪਾ।
ਹਾਂ, ਚੈੱਕ ਪਾਸ, ਤਰੀਕ ਦੀ ਪਰਚੀ ਹੈ, ਜਿਹੜਾ ਇਹਦੇ ਅੰਦਰ ਟੀਕਾ ਉਹਦੀ ਵੀ ਪਰਚੀ ਹੈ। ਅੱਜ ਬਸੰਤ ਭਲੂਰ ਵਾਲੇ ਡਾਕਟਰ ਤੋਂ ਚੈੱਕ ਕਰਵਾਈ ਹੈ, ਉਹਦੀ ਵੀ ਵੀਡੀਓ ਹੈ। ਉਹ ਬੰਦੇ ਦੀ ਅਗਲਾ ਆਪਦੀ ਫਿਰ ਵੀ ਚੈੱਕ ਕਰਾ ਕੇ ਲੈ ਜਾਵੇ ਜਿਹਨੇ ਮੇਰੇ ਤੋਂ ਲੈ ਜਾਣੀ ਹੈ, ਪਰ ਮੇਰੇ ਕੋਲੇ ਸਬੂਤ ਆ ਉਸ ਡਾਕਟਰ ਦੀ ਵੀ ਜਿੰਨੇ ਚਿਰ ਦੀ ਉਹਨਾਂ ਨੇ ਕਿਹਾ 3 ਮਹੀਨੇ 10 ਦਿਨ, ਉਹ ਕਹਿੰਦਾ ਤਿੰਨਾਂ ਤੋਂ ਪਲੱਸ ਹੀ ਹੈ, ਨਾ ਢਾਈਆਂ ਦੀ ਹੈ ਬਈ।
ਠੀਕ ਹੈ। ਠੀਕ ਹੈ।
ਜਾਣੀ ਦੀ ਇਹਦਾ ਇਹ ਤਿੰਨਾਂ ਦੀ ਆ, ਪੰਜਾਂ ਦੀ ਹੈ।
ਸਹੀ ਹੈ ਜੀ।
ਹਾਂਜੀ।
ਕੱਢੀਏ ਬਾਹਰ ਨੂੰ ਬਾਈ। ਦੋਸਤੋ ਚਲੋ ਰਹਿਣ ਦਿਓ।
ਇਹਨਾਂ ਤਿਲਕਣਾ ਜੀ, ਤਿਲਕਣ ਨਾ ਜਾਣ ਤੋਰਦੀ ਤਾਂ ਦੋਨੇ ਜਮਾਂ, ਕੋਈ ਪੈਰਾਂ 'ਚ ਭੋਰਾ ਵੀ ਕਿਸੇ 'ਚ ਕੋਈ ਪ੍ਰੋਬਲਮ ਹੋਵੇ ਜਾਂ ਥਣ ਫੋੜ ਛਾਂਗ ਵਾਲਾ, ਇਹਦੀ ਤਸੱਲੀ ਹੈ। ਕਣੀਆਂ ਪੈ ਕੇ ਹਟੀਆਂ, ਤਿਲਕਣਾ ਨਹੀਂ।
ਦੋਸਤੋ, ਕਿਣਮਣ ਹੋ ਕੇ ਹਟੀ ਹੈ ਤਿਲਕਣ ਕਰਕੇ, ਤਾਂ ਕਰਕੇ ਬਾਈ ਕਹਿੰਦਾ ਤੋੜ ਕੇ ਨਹੀਂ ਵਿਖਾਉਂਦੇ। ਬਾਕੀ ਨਵਾਂ ਹਾਣ, ਇਹ ਕਿਹੜਾ ਬੁੱਢੀਆਂ ਜਿਹੜੀਆਂ ਲੰਗ ਮਾਰਦੀਆਂ ਹੋਣਗੀਆਂ।
ਹਾਂ, ਸਹੀ। ਇਹ ਖੀਰੀ ਹੈ ਜੀ ਨਾਲੇ ਮੂੰਹ ਆਹੀ ਕੱਲੀ ਦੋਨ ਦੇ ਦੰਦ ਚੱਕਦੀ, ਪਰਲੀ ਵੀ ਖੀਰੀ ਹੈ, ਜਾਣੀ ਤਿੰਨੇ ਖੀਰੀਆਂ ਹੀ ਐ।
ਠੀਕ ਹੈ ਜੀ,
ਇਹ ਆ ਵੀ ਖੀਰੀ ਆ, ਇਹਨੇ ਚੱਕ ਲਏ ਮਾੜੇ ਜਿਹੇ, ਜਾਣੀ ਦੀ ਪੂਰੇ ਨਹੀਂ ਚੱਕੇ ਹੀ ਆ ਇਹਦੇ ਵੀ ਜੀ।
ਠੀਕ ਹੈ। ਸਹੀ ਹੈ, ਦੰਦਾਂ ਜੀ ਸਾਰੀਆਂ।
ਹਾਂ, ਦੰਦਾਂ ਜੀ ਆ ਜੀ।
ਦੋਸਤੋ, 3 ਮਹੀਨੇ 10 ਦਿਨ ਦੀ ਗੱਭਣ ਚੈੱਕ ਪਾਸ ਹੈ। ਬਾਈ ਕਹਿੰਦਾ ਜਿਹੜੇ ਦਿਨ ਦੀ AI ਹੋਈ ਹੈ ਉਹਦੀ ਪਰਚੀ ਮਿਲੂਗੀ, ਜਿਹੜਾ ਸੀਵਨ ਲੱਗਿਆ ਉਹ ਸਟਰਾ ਵੀ ਹੈਗਾ।
ਉਹਦਾ ਸਟਰਾ ਵੀ ਹੈਗਾ ਜੀ ਆਪਣੇ ਕੋਲੇ ਆ ਵੀ ਉਹਨਾਂ ਨੇ ਦਿੱਤਾ ਵਾ।
ਠੀਕ ਹੈ,
ਹਾਂ, 12,500 ਲੀਟਰ ਦੀ ਕਪੈਸਿਟੀ ਵਾਲਾ ਟੀਕਾ ਇਹਦੀ ਵੱਛੀ ਦਾ ਸੀਜ਼ਨ ਦਾ 300 ਦਿਨਾਂ ਦਾ, ਜਾਣੀ ਦੀ 33-34 ਲੀਟਰ ਵਾਲਾ ਜਿਹੜਾ ਇਹਦੇ ਅੰਦਰ ਬੱਚਾ ਹੈ ਜੀ।
ਠੀਕ ਹੈ ਜੀ, ਸਹੀ ਹੈ ਜੀ।
ਹਾਂਜੀ, ਦਿਹਾੜੀ ਦਾ ਜਾਣੀ।
ਠੀਕ ਹੈ ਜੀ। ਦੋਸਤੋ, ਬਾਈ ਕਹਿੰਦਾ ਜਿਹੜਾ ਵੱਛੀ ਨੇ ਬੱਚਾ ਦੇਣਾ 33-34 ਲੀਟਰ ਦੁੱਧ ਦੇਣਾ ਉਹਨੇ, ਸਟਰਾ ਹੈਗਾ, ਇੰਪੋਰਟਡ ਸੈਕਸਡ ਸੀਵਨ ਲੱਗਾ, ਜੀ ਤੋਂ ਇਹ ਪ੍ਰੈਗਨੈਂਟ ਹੈ। ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, HF ਨਸਲ ਦਾ ਹੀ ਸੀਵਨ ਲੱਗਾ, ਵਜਨ ਬਹੁਤ ਆ, ਗਰੋਥ ਬਹੁਤ ਚੰਗੀ ਕੀਤੀ ਹੋਈ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਮੱਝਾਂ ਵਰਗਾ ਪਿੱਠ ਬੜਾ, ਝੋਲੀ ਬਹੁਤ ਸੋਹਣੀ ਆ। ਤਿੰਨਾਂ ਵਹਿੜਾਂ ਦੇ ਕਿਸੇ ਦੇ ਵੀ ਫੋਟ ਛਾਂਗ ਨਹੀਂ, ਮੋਟੇ ਮੋਟੇ ਥਾਣ ਆ, ਗੈਪ 'ਚ ਲੱਗੇ। ਮੁੱਲ ਬਾਈ ਕੁਲਜੀਤ ਜਾਇਜ਼ ਆ।
ਮੁੱਲ ਤਿੰਨਾਂ ਦੇ ਹੀ ਆਪਾਂ ਜੀ ਫੋਨ ਤੇ ਕਰਾਂਗੇ, ਜਾਇਜ਼ ਹੋਣਗੇ ਬਹੁਤ ਜ਼ਿਆਦੇ। ਬਾਕੀ ਤੁਸੀਂ ਵਹਿੜਾਂ ਵੇਖ ਲਓ ਜੀ, ਜਿਹਦੇ ਘਰੇ ਦੋਨੇ ਜਾਵੜੀਆਂ ਜਿੱਦੇ ਸੂਪੀਆਂ, ਉਹਨਾਂ ਦੇ ਘਰ ਦਾ ਪੂਰੀ ਜ਼ਿੰਦਗੀ ਵਾਸਤੇ ਰੁਜ਼ਗਾਰ ਚਲਾਉਣ ਵਾਲੀਆਂ। ਜੇ ਕੋਈ ਬੰਦਾ ਸਾਂਭੂਗਾ, ਉਹ ਨਵੀਂ ਉਮਰ ਆ ਜੀ ਇਹਨਾਂ ਦੀ, ਤੇ ਜਾ ਕੇ ਇਹਨਾਂ ਨੇ ਕਰਮ ਵਾਲੀਆਂ ਨੇ ਸੂਪਣਾ, ਪੰਜਾਂ ਦੀ, ਉਹ ਤਿੰਨਾਂ ਦੀ ਆ ਜੀ। ਰੁੱਤ 'ਚ ਸੂਣਾ ਜਾ ਕੇ ਜੀ ਇਹਨਾਂ ਨਾਲੇ।
ਸਹੀ ਹੈ। ਦੋਸਤੋ, ਵਧੀਆ ਰੁੱਤ ਸੂਣਾ, ਅੱਗੇ ਮੌਸਮ ਵਧੀਆ ਆ ਗਿਆ, ਵਧੀਆ ਰੁੱਤ ਸੋਹਣਾ, ਫੁੱਲ ਪੈਸਿਆਂ ਦੀਆਂ ਜੇ ਕੋਈ ਭੈਣ ਭਰਾ ਤਿਆਰ ਕਰਕੇ ਵੀ ਸੇਲ ਕਰਦਾ। 2 ਨੰਬਰ ਚਿੱਟੇ ਰੰਗ ਦੀ ਵੱਛੀ ਹੈ, ਵਿੱਚ ਕਾਲੇ ਰੰਗ ਦੇ ਆ ਗਿਣਤੀ ਕਿਦੀਆਂ ਬਲੈਕ ਬਲੈਕ ਬਿੰਦੀਆਂ ਜੀਆਂ, ਡੱਬੀਆਂ ਜੀਆਂ, ਗੋਲ ਗੋਲ ਆ। ਇਹ ਪੰਜਾਂ ਦੀ ਗੱਭਣ ਚੈੱਕ ਪਾਸ ਹੈ। ਝੋਲੀਆਂ ਤਿੰਨਾਂ ਵਹਿੜਾਂ ਦੀਆਂ ਹੀ ਚੰਗੀਆਂ।
ਇਹਦੀ ਵੀ ਜਦੋਂ ਚੈੱਕ ਕਰਾਈ ਆ, ਡਾਕਟਰ ਦੀ ਵੀਡੀਓ ਹੈਗੀ ਆ ਜੀ।
ਇਹਦੀ ਵੀ ਹੈਗੀ ਆ।
ਇਹਦੀ ਵੀ ਹੈਗੀ, ਦੋਨਾਂ ਦੀ ਹੈਗੀ ਆ ਜੀ।
ਠੀਕ ਹੈ ਜੀ, ਲਾਸਟ ਬਾਰੇ ਦੱਸ ਦਈਏ ਜੀ।
ਇਹ ਵੀ ਮੂੰਹੋਂ ਖੀਰੀ ਆ ਤੇ ਹੀਪਰ ਆ ਜੀ, ਦੇਖ ਲਓ, ਇਹ ਵੀ ਚੰਗੇ ਜਾਣੀ ਦੀ ਹੈਗੀ ਆ, ਰਿਕਾਰਡ ਹੈ ਨਹੀਂ ਇਹਦਾ ਆਪਣੇ ਕੋਲੇ, ਐਵੇਂ ਆਪਾਂ ਇਹਦਾ ਝੂਠ ਮਾਰ ਦਈਏ।
ਠੀਕ ਹੈ। ਠੀਕ ਹੈ।
ਬਾਕੀ ਤੁਹਾਨੂੰ ਵੱਛੀ ਦੱਸੀ ਜਾਂਦੀ ਹੈ ਕਿੱਦਾਂ ਦੀ ਹੈ ਜੀ।
ਦੋਸਤੋ, ਇਹਦਾ ਬਾਈ ਕਹਿੰਦਾ ਸੀਮਨ ਦਾ ਆਪਣੇ ਕੋਲੇ ਰਿਕਾਰਡ ਹੈ ਨਹੀਂ, ਜਿਹੜਾ ਹੈਗਾ ਉਹ ਤੁਹਾਨੂੰ ਦੱਸਤਾ। ਇਹ ਵੀ ਦੁੱਧ ਵਾਲੇ ਦੰਦਾਂ 'ਚ ਹੈ।
ਹਾਂਜੀ,
ਇਹਨੇ ਹੋਰ ਮਹੀਨੇ ਖੰਡ ਤੇ ਕਰਾ ਮਹੀਨਾ ਕੁ ਕੋਈ ਭੈਣ ਭਰਾ ਵਧੀਆ ਸੇਵਾ ਕਰ ਲੈਂਦਾ, ਨਾਲੇ ਤਾਂ ਵਜਨ ਹੋਰ ਕਰ ਦੂ।
13 ਮਹੀਨਿਆਂ ਦੀ ਹੈ ਜੀ ਪੂਰੀ।
13 ਮਹੀਨਿਆਂ ਦੀ ਹੈਗੀ ਆ।
ਹਾਂ, ਪੂਰੇ 13 ਮਹੀਨੇ, 2 ਮਹੀਨਿਆਂ ਨੂੰ ਜੀ ਟੀਕਾ ਲੈ ਲੈਣਾ ਇਹਨੇ ਵੀ ਜੀ।
ਖੀਰੀ ਖੀਰੀ ਨੇ ਸੂ ਪੈਣਾ।
ਬਾਕੀ ਥਣ ਬਹੁਤ ਸੋਹਣਾ ਲੱਗਾ ਜੀ।
2 ਮਹੀਨਿਆਂ ਨੂੰ AI ਅਗਲਾ ਕਰਾ ਸਕਦਾ ਜੇ ਵਧੀਆ ਸੇਵਾ ਅਗਲਾ ਕੇਅਰ ਕਰ ਲੈਂਦਾ, ਤੇ ਖੀਰੀ ਖੀਰੀ ਵੱਛੀ ਸੂ ਪਊਗੀ। ਇਹ ਤਿੰਨ ਪਸ਼ੂ ਸੇਲ ਹੈ, ਮੁੱਲ ਬਾਈ ਕਹਿੰਦਾ ਜਮਾਂ ਹੀ ਜਾਇਜ਼ ਹੋਣਗੇ, ਕਰ ਲਾਂਗੇ ਬਾਈ ਕਹਿੰਦਾ ਫੋਨ ਤੇ। ਅਗਲਾ ਭੈਣ ਭਰਾ ਬੇਫਿਕਰ ਹੋ ਕੇ ਆ ਜੇ। ਤਿੰਨੇ HF ਨਸਲ ਦੀਆਂ ਵੱਛੀਆਂ, ਫੁੱਲ ਜਾਤ ਵਾਲੀਆਂ, ਪ੍ਰਿੰਟ ਪ੍ਰਿੰਟ ਤਿੰਨਾਂ ਦੇ ਸੋਹਣੇ ਆ, ਫੋਟ ਸ਼ੰਕ ਤਿੰਨਾਂ ਨਗਾਂ ਚੋਂ ਕਿਸੇ ਦੇ ਭੋਰਾ ਵੀ ਨਹੀਂ, ਚਮਕ ਚੁਮਕ ਤਿੰਨਾਂ ਵਹਿੜਾਂ ਦੇ ਪਿੰਡਿਆਂ 'ਚ ਫੁੱਲ ਹੀ ਆ। ਜੇ ਕੋਈ ਭੈਣ ਭਰਾ ਤਿਆਰ ਕਰਕੇ ਵੀ ਸੇਲ ਕਰਦਾ, ਫੁੱਲ ਪੈਸਿਆਂ ਦੀਆਂ ਵਹਿੜਾਂ। ਦੋ ਤਾਂ ਕਨਫਰਮ ਗੱਭਣ ਆ, ਇੱਕ ਸੀਵਨ ਲੈਣ ਨੂੰ ਤਿਆਰ ਆ, ਮਹੀਨਾ ਕੁ ਅਗਲਾ ਵਧੀਆ ਕੇਅਰ ਕਰ ਲੂ, ਸੀਵਨ ਲੈ ਜੂਗੀ। ਫੋਨ ਨੰਬਰ ਸਕਰੀਨ ਤੇ। ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।